ਸਰ ਅਸ਼ਰੋਮਣੀ ਕਲਕਾਰ ਸੁਧਾਰ ਲਹਿਰ ਵੱਲੋਂ ਇਸ ਵਕਤ ਮੰਗ ਪੱਤਰ ਦਿੱਤਾ ਗਿਆ ਹੈ ਵਿਸ਼ੇਸ਼ ਤੌਰ ਤੇ ਕੀ ਕੀ ਕਿਹਾ ਗਿਆ ਕੀ ਵਗਣਾ ਦੇਖੋ ਪਹਿਲੀ ਮੰਗ ਤਾਂ ਇਹ ਹੈ ਮੇਨ ਮੁੱਖ ਮੁੱਦਾ ਸਾਡਾ ਵੀ ਜਿਹੜਾ ਡੀਜ਼ਲ ਤੇ ਪੈਟਰੋਲ ਦੇ ਉੱਤੇ ਵੈਟ ਦਾ ਵਾਅਦਾ ਕੀਤਾ ਗਿਆ ਉਹਨੂੰ ਤੁਰਤ ਪ੍ਰਭਾਵ ਨਾਲ ਵਾਪਸ ਲੁੱਟਾ ਜਾਵੇ ਪਹਿਲੇ ਹੀ ਪੰਜਾਬ ਦੇ ਵਿੱਚ ਆਂਗ ਗੌਂਦ ਦੀ ਸਵੇਰਾਂ ਨਾਲੋਂ ਮਹਿੰਗਾ ਡੀਜ਼ਲ ਤੇ ਪੈਟਰੋਲ ਆ ਦੂਜਾ ਇਹਦੇ ਨਾਲ ਦੇਖੋ ਆਮ ਜਿਹੜਾ ਕਿਸਾਨ ਆ ਕਿਸਾਨੀ ਤੇ ਪਹਿਲੀ ਆਰਥਿਕ ਸੰਕਟ ਚੋਂ ਲੰਘ ਰਹੀ ਆ ਉਹ ਤੇ ਬਹੁਤ ਵੱਡਾ ਬੋਝ ਪਊ ਤੀਜਾ ਮਹਿੰਗਾਈ ਦਾ ਟਰਾਂਸਪੋਰਟ ਦੇ ਰੇਟ ਵਧਣਗੇ ਫਿਰ ਮਹਿੰਗਾਈ ਵਧੂਗੀ ਕੌਲਤੀ ਚੀਜ਼ ਅਸੀਂ ਕਦੇ ਤੁਸੀਂ ਕਲੈਕਟਡ ਡੇਟਾਂ 'ਚ ਵਾਅਦਾ ਕਰਦੇ ਹੋ ਕਦੇ ਤੁਸੀਂ ਗ੍ਰੀਨ ਟੈਕਸ ਲਾ ਰਹੇ ਹੋ ਵਾਰ-ਵਾਰ ਡੀਜ਼ਲ ਦੇ ਡੇਟਾਂ ਵਿੱਚ ਵਾਅਦਾ ਪੈਟਰੋਲ ਦੇ ਵਾਅਦਾ ਹੋ ਰਿਹਾ ਤੇ ਇਹ ਆਮ ਲੋਕਾਂ ਦੀ ਜੇਬਾਂ 'ਚ ਕਿਉਂ ਦੇਖ ਰਹੇ ਹੋ ਤੁਸੀਂ ਆਰ ਡੀ ਐਫ ਦਾ ਪੈਸਾ ਰੁਕਿਆ ਹੋਇਆ ਉੱਥੇ ਉਹਦੇ ਲਈ ਹੰਬੜਾ ਮਾਰ ਲਓ ਤੁਸੀਂ ਸੀ ਆਰ ਪੀ ਐਫ ਦੀਆਂ ਬਟਾਲੀਆਂ ਨਾਲ ਲੈਣ ਲਈ ਦਿੱਲੀ ਜਾਣੇ ਹੋ ਭਾ ਆਰ ਡੀ ਐਫ ਲੈਣ ਲਈ ਦਿੱਲੀ ਨਹੀਂ ਜਾ ਸਕਦੇ ਆ ਸੌਖੇ ਹੀ ਰਾਹ ਲੱਭ ਲਿਆ ਵੀ ਆਮੜੇ ਆਪਣੇ ਲੋਕਾਂ ਦੀ ਸ਼ਿਕਾਰ ਬਣਾਈ ਜਾ ਰਹੇ ਹਾਂ ਆਪਣਾ ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਇੱਥੇ ਲੋਕਾਂ ਦੀ ਜੇਬਾਂ ਤੇ ਬੋਝ ਪਾਉਣ ਦੀ ਥਾਂ ਤੇ विधानसभा पंजाब ਦੇ ਵਿੱਚ ਘਰਾਵ ਕਰਨ ਤੋਂ ਇਲਾਵਾ ਹੋਰ ਸ਼੍ਰੋਮਣੀ ਕਾਰਜ ਦਾ ਸੁਧਾਰ ਲੈਰ ਕਿਹੜੀ ਕਿਹੜੀ ਉਪਰਾਲੇ ਕਰੇਗੀ ਸਰ देखो ये पहला स्टेप पा आने वाले समय ਦੇ ਵਿੱਚ ਇਹ ਲੋਕਾਂ ਤੋਂ ਜੇ ਸਰਕਾਰ ਨੇ ਆਪਣੀ ਜਿਹੜਾ ਇਹ ਫੈਸਲਾ ਵਾਪਸ ਨਾਲ ਲੱਗਾ ਤਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਵੱਡੀ ਰੂਪਰੇ ਖੜਤੇ ਜਾਊ। ਤਾਂ ਕੀ ਲੱਗਦਾ ਜਿਹੜੇ ਮਹਿਲਾਵਾਂ ਨੂੰ ਫ੍ਰੀ ਸਫਰ ਦਿੱਤਾ ਗਿਆ 6-600 ਯੂਨਿਟ ਦਿੱਤੀ ਗਈ ਹੈ ਇਹ ਵਾਪਸ ਲੈਣ ਨਾਲ ਇਹ ਘਾਟਾ ਪੂਰੀ ਹੋ ਜਾਣਗੇ ਜਾਂ ਕੋਈ ਸਰਕਾਰ ਨੂੰ ਉਪਰਲਾ ਕਰਨਾ ਪਊਗਾ ਜੀ। देखो ਮੈਂ ਤੁਹਾਨੂੰ ਇਹ ਕਿਹਾ ਵੀ ਆਮ ਲੋਕਾਂ ਦੇ ਲੋਕਪੱਕੀ ਫੈਸਲੇ ਆਮ ਲੋਕਾਂ ਦੀ ਜੇਬਾਂ ਤੇ ਬੋਝ ਪਾਉਣ ਦੀ ਥਾਂ ਤੇ ਸਰਕਾਰ ਨੇ ਫਾਈਨੈਂਸ਼ੀਅਲ ਰਿਸੋਰਸ ਤੇ ਜਟਾਉਣੇ ਹੁੰਦੇ ਹਨ नो ਡਾਊਟ। ਕਿਸੇ ਨਾ ਕਿਸੇ ਟੰਗ ਦੇ ਨਾਲ ਪਰ ਜਦੋਂ ਤੁਹਾਡਾ ਐਡਾ ਵੱਡਾ سرمਾਇਆ ਦਿੱਲੀ ਪਿਆ ਹੈ ਆਰਡੀਐਫ ਤੇ ਹੋਰ ਫੰਡਸ ਰੁਕੇ ਹੋਏ ਆ ਉਹਨਾਂ ਨੂੰ ਲਿਆਉਣ ਲਈ ਯਤਨ ਕਰ ਲੋ ਇਥੇ ਆਪਣੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਥਾਂ ਤੇ ਉਹ ਪੈਸੇ ਹੀ ਤੁਸੀਂ ਲੈ ਲਓ ਤੁਸੀਂ CRPF ਲੈਣ ਲਈ ਜਾਂਦੇ ਹੋ ਦਿੱਲੀ ਐਨਐਸਏ ਲਾਉਣ ਵਾਸਤੇ ਆਰਡੀਐਫ ਲੈਣ ਲਈ ਵੀ ਜਾਓ ਦਿੱਲੀ ਹਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਰਹੇ ਹੋ ਕੀ ਲੱਗਦਾ ਜਿਹੜੇ ਇੱਥੇ ਦੇ ਐਮਐਲਏ ਨੇ ਉਹ ਆਪਣਾ ਕੰਮ ਪ੍ਰੋਪਰ ਕਰ ਰਹੇ ਨਹੀਂ ਜੀ ਹਲਕਾ ਸੁਨੋਰ ਦੀ ਗੱਲ ਕਰੀਏ ਵਿਸ਼ੇਸ਼ ਤੌਰ ਤੇ ਦੇਖੋ ਐਮਐਲਏ ਮੈਂ ਸਮਝਦਾ ਐਮਐਲਏ ਨੇ ਤਾਂ ਕਿਸੇ ਨੇ ਡੀਜ਼ਲ ਪੈਟਰੋਲ ਦੀ ਗੱਲ ਹੀ ਨਹੀਂ ਕੀਤੀ ਹੁਣ ਤੱਕ ਜੀ ਵਾਅਦਾ ਵਾਪਸ ਲੈਣਾ ਚਾਹੀਦਾ ਨੌਂ ਇੰਡੋਰ ਦੀ ਸਿਚੁਏਸ਼ਨ ਮਾੜੀ ਹੋਈ ਵੀ ਐਮਐਲਏ ਤਾਂ ਐਸਐਚਓ ਲਾਣ ਲੱਗੇ ਹੋਏ ਨੇ 18 18 ਐਸਐਚਓ ਇੱਕ ਥਾਣੇ ਦੇ ਇਹ ਨਹੀਂ ਸਮਝ ਆ ਰਹੀ ਵੀ 18 ਐਸਐਚ ਦੋ ਦੋ ਮਹੀਨੇ ਨਹੀਂ ਤੁਸੀਂ ਕਿਸੇ ਥਾਣੇਦਾਰ ਨੂੰ ਥਾਣੇ 'ਚ ਰਹਿਣ ਲੱਗੇ ਉਹ ਥਾਣਾਦਾਰ ਜੀ ਨੂੰ ਬਦਲ ਰਹੇ ਹੋ ਉਹ ਗਲਤ ਸੀਗਾ ਜਾਂ ਕਿਸ ਗੱਲ ਕਰਕੇ ਬਦਲਿਆ ਜਾ ਰਿਹਾ ਇਹ ਤਾਂ ਹੁਣ ਮਾਣਯੋਗ ਜਿਹੜੇ ਇਥੋਂ ਦੇ ਪ੍ਰਬੰਧਕ ਨੇ ਐਸਐਸਪੀ ਜਾਂ ਡੀਜੀਪੀ ਸਾਹਿਬ ਉਹਨਾਂ ਨੂੰ ਦੱਸਣੀ ਚਾਹੀਦੀ ਸੀ ਸਰ ਪੰਜਾਬ ਸਰਕਾਰ ਆਪਕੇ ਦੁਆਰ ਜਾਂ ਸੰਗਤ ਦਰਸ਼ਨ ਦੁਆਰ ਇਹ ਕਿਸ ਤਰ੍ਹਾਂ ਦਾ ਫਰਕ ਹੈ ਪੰਜਾਬ ਸਰਕਾਰ ਆਪਕੇ ਦੁਆਰ ਸੰਨੂ ਸਰਕਾਰ ਕਿਤੇ ਦਿਖਦੀ ਨਹੀਂ ਨਾ ਦਫ਼ਤਰ ਅੱਜ ਦਿਖਦੇ ਆ ਜੀ ਨਾ ਆਮ ਲੋਕਾਂ ਚ ਦਿਖਦੀ ਆ ਸੋ ਪੰਜਾਬ ਸਰਕਾਰ ਕਿਹੜੇ ਦੁਆਰ ਤੇ ਘੁੰਮ ਰਹੀ ਆਹੀ ਤਾਂ ਪੰਜਾਬ ਦੇ ਲੋਕ ਲੱਭਦੇ ਫਿਰਦੇ ਨੇ ਨਾ ਪੰਜਾਬ ਸਰਕਾਰ ਦੇ ਐਮ ਐਲ ਏ ਦਿਖਦੇ ਨੇ ਕਿਸੇ ਦੁੱਖ ਦੇ ਵਿੱਚ ਕਿਸੇ ਸੁੱਖ ਦੇ ਵਿੱਚ ਨਾ ਵਜ਼ੀਰ ਦਿਖਦੇ ਨੇ ਬਸ ਉਦੋਂ ਪਤਾ ਲੱਗਦਾ ਜਦੋਂ ਸੜਕਾਂ ਹੀ ਰੋਕ ਲਿੱਤਿਆਂ ਜਾਂਦੀਆਂ ਕਿਤੇ ਜਾ ਰਹੇ ਹੁੰਦੇ ਨੇ ਵੀ ਇਹ ਕੋਈ ਵੀ ਆਈ ਪੀ ਜਾ ਰਿਹਾ ਹੈ ਆ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਨੂੰ ਕੋਈ ਸੰਦੇਸ਼ ਤੁਹਾਡੇ ਵੱਲੋਂ ਦੇਖੋ ਆ ਵਾਅਦਾ ਅਸੀਂ ਇੰਸਾਨਾਂ ਨੂੰ ਮੇਰੀ ਬੇਨਤੀ ਆ ਕਿ ਆ ਜਿਹੜਾ ਵਾਅਦਾ ਵਾਪਸ ਉੱਤਾ ਜਾਵੇ ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਸਰਮਾਇਆ ਜਿਹੜਾ ਦਿੱਲੀ ਪਿਆ ਉਹਨੂੰ ਲਿਆਉਣ ਲਈ ਹਿੰਮਤ ਮਾਰੋ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਰੋੜਾ ਤਾਂ ਚੱਲੋ ਨਹੀਂ ਆਪਣੇ ਤੌਰ ਦੇ ਉੱਤੇ ਤੁਹਾਨੂੰ ਯਤਨ ਕਰਨੇ ਚਾਹੀਦੇ